ਚੋਣਾਂ ਦੌਰਾਨ ਕਈ ਚਾਹਵਾਨਾਂ ਨੂੰ ਜਦ ਟਿਕਟਾਂ ਨਹੀਂ ਮਿਲਦੀਆਂ ਤਾਂ ਜੋੜ ਤੋੜ ਦੀ ਸਿਆਸਤ ਵੀ ਸ਼ੁਰੂ ਹੋ ਜਾਂਦੀ ਹੈ ਅਤੇ ਕਈ ਹੋਰਨਾਂ ਪਾਰਟੀਆਂ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਕਈ ਅਜਿਹੇ ਉਮੀਦਵਾਰ ਵੀ ਹੁੰਦੇ ਨੇ ਜਿਹੜੇ ਕਿ ਆਜ਼ਾਦ ਉਮੀਦਵਾਰੀ ਅਤੇ ਦਾਅਵੇਦਾਰੀ ਪੇਸ਼ ਕਰਦੇ ਨੇ। ਅਜਿਹਾ ਹੀ ਕਾਂਗਰਸ ਦੇ ਪ੍ਰਵਕਤਾ ਅਤੇ ਜਨਰਲ ਸੈਕਟਰੀ ਰਜਿੰਦਰ ਦੀਪਾ ਨੇ ਕੀਤਾ ਹੈ, ਜੋ ਕਿ ਸੁਨਾਮ ਤੋਂ ਟਿਕਟ ਚਾਹ ਰਹੇ ਸਨ। ਤੁਹਾਨੂੰ ਦੱਸ ਦਈਏ ਕਿ ਟਿਕਟ ਨਾ ਮਿਲਣ ਨੂੰ ਲੈ ਕੇ ਨਾਰਾਜ਼ ਸੁਨਾਮ ਤੋਂ ਕਾਂਗਰਸੀ ਆਗੂ ਨੇ ਇਹ ਕਿਹਾ ਹੈ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਅਤੇ ਕਾਂਗਰਸ ਪਾਰਟੀ ਛੱਡ ਰਹੇ ਨੇ। ਦੀਪਾ ਦਾ ਇਹ ਵੀ ਕਹਿਣਾ ਹੈ ਕਿ ਉਹ ਸੁਨਾਮ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਇਹ ਜਾਣਕਾਰੀ ਉਹਨਾਂ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਅਤੇ ਕਾਂਗਰਸ ਪਾਰਟੀ ਤੇ ਵੱਡੇ ਇਲਜ਼ਾਮ ਵੀ ਲਾਏ।
ਦੇਖੋ, ਜਿੱਥੋਂ ਤੱਕ ਸੁਨਾਮ ਦੀ ਗੱਲ ਹੈ, ਮੈਂ ਅੱਜ ਚੌਥਾ ਕੈਂਡੀਡੇਟ ਫਰੇ 'ਚ ਹਾਂ। ਪਰਸੋਂ ਮੈਂ ਰ- ਆਪਣਾ ਨੋਮੀਨੇਸ਼ਨ ਫਾਈਲ ਕੀਤੀ। ਉਸ ਤੋਂ ਪਹਿਲਾਂ ਅ, ਆਮ ਪਾਰਟ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅਮਨ ਅਰੋੜਾ, ਦੂਜਾ ਦਮਨ ਬਾਜਵਾ ਜੋ ਆਊਟਸਾਈਡਰ ਹੈ, ਜੋ ਕਿਸੇ ਪਿੰਡ ਦਾ ਨਾਂ ਨਹੀਂ ਜਾਣਦੇ, ਲੋਕਾਂ ਵਰਕਰਾਂ ਦਾ ਨਾਂ ਜਾਣਨਾ ਦੂਰ, ਕਿਸੇ ਪਿੰਡ ਦਾ ਨਾਂ ਦੱਸਦੇ, ਸਾਡੇ ਵਾਰਡ ਦੱਸ ਦੇਣ ਸੁਨਾਮ ਚ ਕਿੰਨੇ ਹੈ, ਚੀਮੇ ਚ ਕਿੰਨੇ ਹੈ, ਲੌਂਗੋਵਾਲ ਚ ਕਿੰਨੇ ਹੈ, ਸਾਡੇ ਪਿੰਡ ਕਿੰਨੇ ਹੈ, ਅਸੀਂ ਕਵਾਂਗੇ ਠੀਕ ਹੈ, ਇਸ ਲੜਕੀ ਨੂੰ ਕਾਫੀ ਕੁਝ ਪਤਾ ਹੈ। ਜਿਹਨੂੰ ਕੁਝ ਨਹੀਂ ਪਤਾ ਉਹ ਆਊਟਸਾਈਡਰ ਹੈ। ਦੂਜੇ ਪਾਸੇ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਹੈ, ਉਹ ਵੀ ਆਊਟਸਾਈਡਰ ਹੈ। ਉਹ ਧੁਰੀ ਤੋਂ ਐਮਐਲਏ ਸੀਗੇ ਗੋਬਿੰਦ ਭਾਈ ਗੋਬਿੰਦ ਸਿੰਘ ਲੌਂਗੋਵਾਲ, ਔਰ ਉਹਨਾਂ ਨੂੰ ਵੀ ਆਊਟਸਾਈਡਰ ਨੂੰ ਉੱਥੇ ਦੇਤੀ। ਉਹ ਅਕਾਲੀਆਂ ਦੇ ਵਿੱਚ ਉਹਨਾਂ ਦੇ ਖਿਲਾਫ ਹੈ। ਤੋ ਇਸ ਵਾਸਤੇ ਕਿਉਂਕਿ ਅਮਨ ਅਰੋੜਾ ਲੋਕਲ ਕੈਂਡੀਡੇਟ ਹੋਣ ਦੇ ਨਾਤੇ ਉਸ ਨੂੰ ਇਸ ਚੀਜ਼ ਦਾ ਫਾਇਦਾ ਹੋ ਹੀ ਸਕਦਾ ਸੀ ਕਿ ਦੋਨੋਂ ਆਊਟਸਾਈਡਰ ਹੈ, ਚਲੋ ਇਹ ਲੋਕਲ ਹੈ, ਦੋ ਵਾਰੀ ਹਾਰ ਚੁੱਕਿਆ ਹੈ, ਬਾਊਜੀਆਂ ਦਾ ਲੜਕਾ ਹੈ, ਇਸ ਵਾਸਤੇ ਇਹਨੂੰ ਵੋਟਾਂ ਨਾ ਪਾਓ। ਬਿਲਕੁਲ ਇਸ ਚੀਜ਼ ਨੂੰ ਫਾਇਦਾ ਹੋ ਸਕਦਾ ਸੀ। ਦੂਜੀ ਜਿਹੜੀ ਗੱਲ ਮੈਂ ਕਹਿ ਸਕਦਾ, ਇਹਦੇ ਵਿੱਚ ਬੜੀ ਵੱਡੀ ਸਾਜ਼ਿਸ਼ ਹੈ ਕਿ ਪਾਰਟੀ ਵਿਨੇਬਿਲਟੀ, ਔਰ ਅਸੀਂ ਕਰੋੜਾਂ ਰੁਪਏ ਸਾਡੀ ਪਾਰਟੀ ਨੇ ਖਰਚ ਕੀਤੇ, ਜੋ ਸੁਣਨਾ ਚਾਹਨਾ ਕਿ ਅਸੀਂ ਜੀ ਸਰਵੇ ਕਰਾ ਰਹੇ ਹਾਂ। ਜੇ ਸਰਵੇ ਦਾ ਰਿਜ਼ਲਟ ਜੋ ਮੈਨੂੰ ਅਨਆਫੀਸ਼ੀਅਲੀ ਪਤਾ ਲੱਗਿਆ, ਜੋ ਕੈਪਟਨ ਸਾਹਿਬ ਦੇ ਬੜੇ ਨੇੜਦੇ ਸੂਤਰਾਂ ਤੋਂ, ਨੇੜਦੇ ਸਾਥੀਆਂ ਤੋਂ ਪਤਾ ਲੱਗਿਆ ਕਿ ਦਮਨ ਬਾਜਵਾ ਦਾ ਸਰਵੇ ਦੇ ਵਿੱਚ ਤਿੰਨ ਪਰਸੈਂਟ ਤੋਂ ਵੀ ਘੱਟ ਹੈ ਔਰ ਮੇਰਾ ਇਕਾਨਵੇਂ ਪਰਸੈਂਟ ਤੋਂ ਵੀ ਜ਼ਿਆਦਾ ਹੈ, ਤਾਂ ਕੋਈ ਵੱਡੀ ਸਾਜ਼ਿਸ਼ ਹੈ, ਕੋਈ ਵੱਡਾ ਕਾਰਨ ਹੈ ਕਿ ਇਸ ਲੜਕੀ ਨੂੰ ਟਿਕਟ ਦਿੱਤਾ ਗਿਆ। ਔਰ ਇਹ ਦੇਖਦੇ ਹਾਂ ਕਿ ਵਿਜੇਂਦਰ ਸਿੰਗਲਾ ਜਿਹੜੇ ਕਿ ਐਪਲੀਕੈਂਟ ਨਹੀਂ ਸੀ ਸੰਗਰੂਰ ਤੋਂ, ਪਾਰਟੀ ਨੇ ਉਹਨਾਂ ਨੂੰ ਉੱਥੇ ਟਿਕਟ ਦਿੱਤਾ। ਜਿਹੜੇ ਸਾਡੇ ਤਿੰਨ ਕੈਂਡੀਡੇਟ ਹੋਰ ਉੱਥੋਂ ਟਿਕਟ ਮੰਗਦੇ ਸੀਗੇ, ਭਾਵੇਂ ਉਹ ਸੁਰਿੰਦਰ ਸੀਬੀਆ ਸੀ, ਭਾਵੇਂ ਉਹ ਮਿਸਟਰ ਧੀਮਾਨ ਸੀ, ਸੁਰਜੀਤ ਸਿੰਘ ਧੀਮਾਨ ਸੀ ਜਾਂ ਬਲਦੇਵ ਮਾਨ ਸੀ। ਔਰ ਵਿਜੇਂਦਰ ਸਿੰਗਲਾ ਦੀ ਕੋਸ਼ਿਸ਼ ਰਹੀ, ਕਿਉਂਕਿ ਅਦਰਵਾਈਜ਼ ਉਹ ਮੈਨੂੰ ਉੱਥੇ ਸੀਟ ਤੇ ਖਰਾਬ ਨਾ ਕਰਨ, ਉਹਨਾਂ ਨੂੰ ਸੱਜੇ ਖੱਬੇ ਸੀਟਾਂ ਤੇ ਐਡਜਸਟ ਕੀਤਾ ਜਾਵੇ, ਪਾਰਟੀ ਭਾਵੇਂ ਜਿੱਤੇ ਜਾਂ ਨਾ ਜਿੱਤੇ।